ਥਾਣਾ ਥਾਣਾ ਇੰਨੀ ਨਜ਼ਦੀਕ ਹੋਣ ਦੇ ਬਾਵਜੂਦ ਵੀ ਅੱਜਕੱਲ ਚੋਰਾਂ ਦੀ ਨਹਿਮਤ ਵਧ ਗਈ ਹੈ ਕਿ ਉਹ ਆਪਣੀ ਦੁਕਾਨਾਂ ਦੇ ਸ਼ਟਰ ਪੰਨ ਪੰਨ ਕੇ ਅੰਦਰ ਆਈ ਜਾਂਦੇ ਨੇ ਇਹਦਾ ਇੱਕੋ ਹੀ ਹੱਲ ਹੈ ਵੀ ਆਪਣੇ ਪੁਲਿਸ ਵਾਲਿਆਂ ਨੂੰ ਥੋੜੀ ਸ਼ਕਤੀ ਵਰਤਣੀ ਚਾਹੀਦੀ ਹੈ ਲੋਕਾਂ 'ਤੇ ਮੈਂ ਸਦਰਬਿਆ ਦਾ ਰਹਿਣ ਵਾਲਾ ਮੇਰੀ ਦੁਕਾਨ ਹੈ ਇੱਥੇ ਬਾਂਸਲ ਕਿਚਨ ਗੈਲਰੀ ਦੇ ਨਾਮ ਤੇ ਭਾਂਡਿਆ ਸਾਡਾ ਕੰਮ ਹੈ ਕੱਲ ਰਾਤ ਇੱਥੇ 12:30 ਵੇ ਇੱਕ ਚੋਰ ਆਇਆ ਉਹਨੇ ਸਾਡਾ ਜਿੰਦਾ ਪੰਨੇ ਆ ਕੁਦਰਤੀ ਸਾਡੇ ਸ਼ੀਸ਼ਾ ਲੱਗਿਆ ਉਸ ਕਰਕੇ ਸਾਡੀ ਬਚਤ ਰਹਿ ਗਈ ਨਹੀਂ ਤਾਂ ਸਾਡੀ ਦੁਕਾਨ ਦੇ ਅੰਦਰ 10-20 ਲੱਖ ਰੁਪਏ ਦਾ ਨੁਕਸਾਨ ਲਾਜ਼ਮੀ ਸੀਗਾ ਤੇ ਆਪਣੀ ਸਰਕਾਰ ਨੂੰ ਪੂਜੋ ਬੇਨਤੀ ਹੈ ਕਿ ਇਸ ਚੀਜ਼ ਤੇ ਕੋਈ ਸਖਤ ਐਕਸ਼ਨ ਲਿੱਤਾ ਜਾਵੇ ਹਾਂਜੀ ਸੀਸੀਟੀਵੀ ਫੁਟੇਜ ਚਾਹੀਏ ਇੱਕੋ ਹੀ ਬੰਦਾ ਸੀ ਇਹ ਪੂਰਾ ਦਲੇਰ ਵਾਲਾ ਸੀਗਾ ਪੂਰੀ ਇਹਨੇ ਆਪਦੀ ਰਾਡ ਚੱਕੀ ਫਿਰਦਾ ਸੀਗਾ ਇਹਨੇ ਉਹਦੇ ਨਾਲ ਆਪਣਾ ਲੋਕ ਪੰਨੇ ਆ ਸ਼ੀਸ਼ਾ ਦੇਖ ਕੇ ਬਸ ਘਬਰ ਆ ਗਿਆ ਥੋੜਾ ਜਿਹਾ ਨਹੀਂ ਤਾਂ ਅੰਦਰ ਆ ਗਿਆ ਸੀ ਬਸ ਆਪਣੀ ਸਦਰਬਿਆਰ ਦੇ ਵਿੱਚ ਹੀ ਡਾਕਟਰ ਰਹੀਮ ਰਾਜ ਜੈਨ ਹਸਪੀਟਲ ਦੇ ਸਾਹਮਣੇ ਸਰ ਸਵੇਰੇ ਮੇਰਾ ਮੁਲਾਜ਼ਮ ਆਇਆ ਦੁਕਾਨ ਖੋਲਣ ਵਾਸਤੇ ਤਾਂ ਉਹਦਾ ਫੋਨ ਆਇਆ ਮੇਰੇ ਕੋਲੇ ਕਹਿੰਦਾ ਜੀ ਦੁਕਾਨ ਦੇ ਸ਼ਟਰ ਚੱਕਿਆ ਪਿਆ ਜਿੰਦੇ ਟੁੱਟੇ ਪਏ ਨੇ ਜਦੋਂ ਅੰਦਰ ਬੜੇ ਸਾਰਾ ਗੱਲਾ ਗੁੱਲਾ ਖੁੱਲਾ ਸੀਗਾ ਗੱਲੇ ਦੇ ਲੋਕ ਟੁੱਟੇ ਪਏ ਸੀਗੇ ਸਾਰੇ ਦਰਾਜ ਦਰੂਜ ਖੁੱਲੇ ਪਏ ਸੀ ਸਾਰੀਆਂ ਕਾਪੀਆਂ ਕਿਤਾਬਾਂ ਮਤਲਬ ਉਲਟ ਪੁਲਟ ਕਿੱਟੀਆਂ ਪਈਆਂ ਸੀ ਜੀ ਸਾਰਾ ਜਿਹੜਾ ਗੱਲੇ ਚ ਕੈਸ਼ ਸੀ ਉਹ ਚੱਕ ਕੇ ਲੈ ਗਏ ਕਿੰਨਾ ਦਾ ਕੈਸ਼ ਸੀ ਕੈਸ਼ ਨੀਅਰ ਅਬਾਊਟ 20 ਤੋਂ 25000 ਦੇ ਵਿੱਚ ਵਿੱਚ ਸੀ ਪ੍ਰਸ਼ਾਸਨ ਤੋਂ ਤਾਂ ਅਸੀਂ ਇਹੀ ਮੰਗ ਕਰਾਂਗੇ ਵੀ ਆਪ ਦਾ ਚੋਰਸੀ ਮਤਲਬ ਰਖਲ ਦੀ ਧਿਆਨ ਰੱਖਣਾ ਰਾਤ ਨੂੰ ਸਿਕਿਉਰਿਟੀ ਹੋਰ ਵਧਾਉਣ ਜੀ ਨਸ਼ਾ ਤੇ ਪਾਬੰਦੀ ਲਾਈ ਜਾਵੇ ਇਹ ਥਾਣਾ ਸਾਦਰ ਬਰਨਾਲ ਜਿਹੜਾ ਬਨਾਲਾ ਜੀ ਉਹਦੇ ਵਿੱਚ ਦੁਕਾਨਾਂ ਨਹੀਂ ਪਹਿਲਾਂ ਇੱਕ ਬਾਹ ਇਹਦੀ ਬਾਣ ਵਗੈਰਾ ਦੀ ਦੁਕਾਨ ਹੈ ਜੀ ਇੱਕ ਹੈਗੀ ਭਾਂਡਾ ਦੀ ਦੁਕਾਨ ਹੈ ਜੀ ਉੱਥੇ ਲਗਭਗ 12:30 ਵੇ ਇੱਕ ਦੁਕਾਨ ਦੇ ਸਾਢੇ 11 ਫੁਟੇਜ ਤੇ ਪਤਾ ਲੱਗਿਆ 1 ਦੇ ਸਾਢੇ 4 ਵਜੇ ਪਤਾ ਲੱਗਿਆ ਜੀ ਕਿੰਨਾ ਨੁਕਸਾਨ ਹੋਇਆ ਮਤਲਬ ਕਿ ਨੁਕਸਾਨ ਇੱਕ ਦੁਕਾਨ ਦੇ ਦਾ ਕੈਸ਼ 15 ਤੋਂ 20 ਹਜ਼ਾਰ ਦੇ ਕਰੀਬ ਆ ਤੇ ਪਰ ਜਿਹੜੀ ਦੂਜੀ ਦੁਕਾਨੋਂ ਤੇ ਕੋਈ ਨੁਕਸਾਨ ਨਹੀਂ ਹੋਇਆ ਦਾ ਸੱਟ ਪਰ ਹੈਗਾ ਫਰੰਟ ਦਾ ਤੇ ਅੱਗੇ ਸ਼ੀਸ਼ੇ ਦਾ ਸੱਟਰ ਸੀ ਉਹ ਨਹੀਂ ਉੱਥੋਂ ਕ੍ਰਾਸ ਨਹੀਂ ਹੋ ਸਕਿਆ ਉਹ ਚਲੋ ਇਹ ਤਾਂ ਬਾਅਦ ਗੱਲ ਬਾਅਦ ਫਿਰ ਵੀ ਅਸੀਂ ਫੁਟੇਜ ਵਗੈਰਾ ਲਈ ਆ ਇਸ ਬੰਦੀ ਜੋ ਜੈਸੀ ਜਮੇ ਹੂ ਸਾਹਮਣੇ ਕੱਲਾ ਉਹ ਉਸ ਬੰਦੀ ਕਾਰਵਾਈ ਆਉਣ ਚ ਲਿਆਂਦੇ ਜੀ ਦੋਸ਼ੀ ਨੂੰ ਫੁਟੇਜ ਲੈ ਲਈ ਸੀ ਜੋ ਹੋਰ ਵੀ ਕੋਸ਼ਿਸ਼ ਕਰਦਾ ਜਿੱਥੇ ਵੀ ਸਾਨੂੰ ਕੋਈ ਕਲੂ ਮਿਲਦਾ ਉਸ ਬੰਦੀ ਬਤ ਵਾਰ ਇਕੱਠੀ ਕੇ ਜਾਣਕਾਰੀ ਇਕੱਠੀ ਕਰਕੇ ਕਾਰਵਾਈ ਅਮ ਚੱਲਿਆ ਮਾਰੀ